ਚਾਏ, ਇਲਾਇਚੀ ਚਾਹ ਵੀ ਤੁਹਾਨੂੰ ਗੋਲਡ ਦੀ ਚਾਹ ਮਿਲ ਜੂਗੀ, ਇਲਾਇਚੀ ਟੀ। ਤੇ ਇਸ ਤਰ੍ਹਾਂ ਚਾਹ ਪੱਤੀਆਂ, ਹਰ ਇੱਕ ਤਰ੍ਹਾਂ ਦੀ ਚਾਹ ਪੱਤੀਆਂ ਮਿਲ ਜੂਗੀਆਂ ਤੁਹਾਨੂੰ। ਤੇ ਇੱਧਰ ਪੋਹਾ ਵੀ ਲੱਗਾ ਹੋਇਆ ਆ, ਪੋਹਾ ਵੀ ਲੱਗਾ ਹੋਇਆ ਆ। ਤੇ ਇੱਧਰ ਵੀ ਤੁਹਾਨੂੰ ਚਾਹ ਮਿਲ ਜੂਗੀ, ਇੱਦਾਂ ਡੱਬੇ ਵੀ ਚਾਹ ਪੱਤੀ ਦੇ ਮਿਲ ਜੂਗੇ। ਤੇ ਬੇਸਣ ਤੇ ਚਾਵਲ, ਬਰਾਊਨ ਚਾਵਲ ਮਿਲ ਜੂਗੇ ਤੇ ਕਣੀ ਵੀ ਮਿਲ ਜੂਗੀ ਤੇ ਪੌਣ ਵੀ ਮਿਲ ਜੂਗੀ 96 ਰੁਪਈਏ। ਤੇ ਇੱਧਰ ਵੀ ਇਸ ਤਰ੍ਹਾਂ ਆਟਾ ਲੱਗਾ ਹੋਇਆ ਹੈ, ਚਾਵਲ ਲੱਗੇ ਹੋਏ ਆ। ਤੁਹਾਨੂੰ ਦਾਲਾਂ ਵੀ ਹਰ ਇੱਕ ਤਰ੍ਹਾਂ ਦੀਆਂ ਮਿਲ ਜੂਗੀਆਂ ਜਿੰਨੀਆਂ ਮੋਠ ਹੈ ਤੇ ਮੋਠ ਵੀ ਮਿਲ ਜੂਗੇ। ਤੇ ਲੋ ਜੀ, ਦਾਲਾਂ ਹਰ ਇੱਕ ਤਰ੍ਹਾਂ ਦੀਆਂ ਦਾਲਾਂ ਮਿਲ ਜੂਗੀਆਂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ Reehal Manjit। ਅੱਜ ਅਸੀਂ ਚੱਲੇ ਹਾਂ woman collection karyana store. ਦਿਖਾਵਾਂਗੇ ਕੀ ਨਵਾਂ ਆਇਆ ਹੈ, ਕੀ ਪ੍ਰਾਈਸ ਵਾ, ਉਹੀ ਪ੍ਰਾਈਸ ਆ, ਪ੍ਰਾਈਸ ਵਧੇ ਆ, ਸਾਰਾ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੱਲਦੇ ਹਾਂ woman collection, ਉੱਥੇ ਜਾ ਕੇ ਮਿਲਦੇ ਹਾਂ। ਤੇ ਚਲੋ ਜੀ। ਇਲਾਇਚੀਆਂ ਵੀ ਆ, ਮੋਟੀ ਇਲਾਇਚੀ, ਛੋਟੀ ਇਲਾਇਚੀ, ਮੋਟੀ ਇਲਾਇਚੀ, ਛੋਟੀ ਇਲਾਇਚੀ ਆ ਗਈ 200 ਨੂੰ। ਤੇ ਇੱਧਰ ਇਹਨਾਂ ਸੁੰਡ ਵਗੈਰਾ ਵੀ ਰੱਖ ਲਈ ਹੈ, ਜਿਵੇਂ ਸੁੰਡ ਲੈ ਜਾਣੀ ਹੋਵੇ। ਇਹ ਦੇਖੋ, ਤਿਲ ਵੀ ਰੱਖੇ ਹੋਏ ਆ, ਤਿਲ ਵੀ ਮਿਲ ਜੂਗੇ, ਸੁੰਡ ਤੇ ਲੌਂਗ ਵਗੈਰਾ, ਤੁਹਾਨੂੰ ਲੌਂਗ ਵਗੈਰਾ ਵੀ ਮਿਲ ਜੂਗੇ। ਇਹ ਦੇਖੋ, ਲੌਂਗ ਵਗੈਰਾ ਮਿਲ ਜੂਗਾ, ਜਾਵਿਤਰੀ, ਸੁੰਡ ਵਗੈਰਾ ਵੀ ਮਿਲ ਜੂਗੇ ਦੇਖੋ। ਤੇ ਇਸ ਤਰ੍ਹਾਂ ਫਲਸੀ, ਇੱਧਰ ਤਿਲ ਮਿਲ ਜੂਗੇ, ਤਿਲਾਂ ਦੇ ਪੈਕਟ। ਸੁਖਨਾ ਦੀ 900 ਦੀ ਕੈਨੀ, ਇਹ ਸੁਖਨਾ ਦੀ ਕੱਚੀ ਗੰਨੀ ਦੀ ਕੈਨੀ ਮਿਲ ਜੂਗੀ। ਮਸਟਰਡ ਆਇਲ ਆ ਸੁਖਨਾ ਦਾ, ਕੱਚੀ ਗੰਨੀ ਦਾ, ਤੇ ਇਹ ਵੀ ਤੁਹਾਨੂੰ ਮਿਲ ਜੂਗਾ। ਸੁਖਨਾ ਦੀ ਗੋਲਡ ਸੋਇਆਬੀਨ ਆਇਲ ਰਿਫਾਈਨਡ ਆ ਗਿਆ, ਸੋਇਆਬੀਨ ਰਿਫਾਈਨਡ ਆਇਲ, ਤੇ ਇਹ ਹੈਗੀ ਆ 750 ਦੀ ਕੈਨੀ ਜੀ। ਤੇ ਇਹ ਤੁਹਾਨੂੰ 750 ਦੀ ਕੈਨੀ ਮਿਲ ਜੂਗੀ ਸੁਖਨਾ ਦੀ ਗੋਲਡ ਰਿਫਾਈਨਡ ਸੋਇਆਬੀਨ ਆਇਲ ਜੀ।
ਹੁਣ ਲੱਗਣੀ ਨਹੀਂ।
ਬ੍ਰਹਮੀ ਬਦਾਮ ਇੱਦਾਂ ਤੁਹਾਨੂੰ ਇਹ ਵੀ ਮਿਲ ਜੂਗਾ, ਜੈਮ ਮਿਲ ਜੂਗਾ 95 ਰੁਪਏ ਦਾ, ਮਿਕਸ ਫਰੂਟ ਜੈਮ।
ਇਹਦਾ ਬੂਰਾ ਆ ਇਹ।
ਕੀ? ਕੋਕੋਨਟ ਪਾਊਡਰ ਦਾ, ਕੋਕੋਨਟ ਪਾਊਡਰ ਦਾ ਆਇਆ ਇਹ। ਹਾਂ, ਇਹ ਵੀ ਕਹਿੰਦੇ।
ਇਹ ਨਵਾਂ ਆਇਆ।
ਇਹ ਕੋਕੋਨਟ ਪਾਊਡਰ ਦਾ, ਜਿਹੜਾ ਕੋਕੋਨਟ ਦਾ ਬੂਰਾ ਹੁੰਦਾ ਹੈ, ਇਹ ਵੀ ਤੁਹਾਨੂੰ ਮਿਲ ਜੂਗਾ ਇੱਥੇ। ਆ ਜੈਮ, ਹਾਂ, ਕਿਲੋ 'ਚ ਆ ਜੈਮ ਦੇ ਤੁਹਾਨੂੰ ਡੱਬੇ ਮਿਲ ਜੂਗੇ 95 ਰੁਪਏ ਦੇ। ਤੇ ਕੈਚਅਪ, ਟਮਾਟੋ ਕੈਚਅਪ ਵੀ ਨਹੀਂ।
ਉਹ ਕੈਚਅਪ।
ਟਮਾਟੋ ਕੈਚਅਪ ਵੀ ਮਿਲ ਜੂਗੀ ਤੁਹਾਨੂੰ, ਛੋਟੀਆਂ 35 ਰੁਪਏ ਦੀਆਂ, ਵੱਡੀਆਂ 60 ਰੁਪਏ ਦੀਆਂ। ਇੱਧਰ green chilli sauce ਵੀ, ਗ੍ਰੀਨ ਚਿੱਲੀ ਸੌਸ ਵੀ ਹੈ। ਦੇਖੋ, ਬਹੁਤ ਸੋਹਣੀਆਂ ਬੋਤਲਾਂ ਆਈਆਂ, ਨਵੀਂ ਚੀਜ਼ ਇਹ ਆਈਆਂ ਆ, ਇਹ ਨਵੀਆਂ ਆਈਆਂ ਹੁਣ। ਤੇ ਜਿੱਦਾਂ ਜੈਮ ਆ ਗਿਆ ਆ, ਤੇ ਉਹ ਆਇਆ ਕੋਕੋਨਟ ਦਾ, ਕੋਕੋਨਟ ਦਾ ਕੀ ਆਇਆ? ਪਾਊਡਰ, ਕੋਕੋਨਟ ਦਾ ਪਾਊਡਰ ਆਇਆ, ਇਹ ਆ ਗਿਆ ਆ। ਔਲਿਆਂ ਦਾ ਮੁਰੱਬਾ ਮਿਲ ਜੂਗਾ, 95 ਰੁਪਏ ਲਿਖਿਆ ਹੋਇਆ ਇੱਧਰ ਵੀ। ਔਲਿਆਂ ਦਾ ਮੁਰੱਬਾ 95 ਰੁਪਏ। ਤੇ ਇੱਧਰ 95 ਰੁਪਏ ਔਲਿਆਂ ਦਾ ਮੁਰੱਬਾ ਆ ਤੇ ਆਮਲਾ ਮੁਰੱਬਾ। ਇੱਧਰ ਪਚਰੰਗਾ ਅਚਾਰ ਵੀ 95, 80 ਰੁਪਏ, 80 80 ਰੁਪਏ ਇਹ ਅਚਾਰ ਮਿਲ ਜੂਗਾ।
95 ਆ।
ਗਾਜਰ ਮੁਰੱਬਾ ਵੀ ਮਿਲ ਜੂਗਾ ਤੁਹਾਨੂੰ 95 ਰੁਪਏ। ਤੇ ਇੱਦਾਂ ਹੀ ਤੇ ਨੈਚੁਰਲ ਹਨੀ ਵੀ ਤੁਹਾਨੂੰ ਮਿਲ ਜੂਗਾ 300 ਦਾ। ਤੇ ਛੋਟੀਆਂ ਸ਼ੀਸ਼ੀਆਂ ਮਿਲ ਜੂਗੀਆਂ, ਵੱਡੀਆਂ ਵੀ ਮਿਲ ਜੂਗੇ। ਤੇ
ਛੋਟੇ ਨਹੀਂ ਫੇਰ।
ਇਹ ਦੇਖੋ।
ਹਾਂ, ਇਹ ਤੋਂ ਵੱਡਾ ਆ।
ਹਾਂ, ਆਹ ਸ਼ਾਇਦ ਕੱਚ ਦੀ ਸ਼ੀਸ਼ੀ ਆ। ਆਹ ਛੋਟੀ ਆ ਨਾ। ਹਾਂ, ਇਸ ਤੋਂ ਛੋਟੀ ਇਹ ਨੈਚੁਰਲ। ਤੇ ਇਹ ਦੇਖੋ ਜੀ, ਤੇ ਇੱਦਾਂ ਮਤਲਬ ਕਿ ਕਾਫੀ ਸਮਾਨ ਆਇਆ ਇੱਧਰ। ਡਾਲਡਾ ਘਿਓ ਵੀ ਮਿਲ ਜੂਗਾ ਤੇ ਫਰੂਟੀਆਂ ਦੇ ਜੂਸ ਦੀਆਂ ਬੋਤਲਾਂ ਵਗੈਰਾ, ਬਹੁਤ ਸਮਾਨ ਹਰ ਇੱਕ ਤਰ੍ਹਾਂ ਦਾ, ਕਾਫੀ ਅੱਗੇ ਨਾਲੋਂ ਬਹੁਤ ਜ਼ਿਆਦਾ ਸਮਾਨ ਪਾਇਆ ਹੋਇਆ ਹੈ।
ਫੋਟੋ ਕਰਦੇ ਨੇ, ਸਿੱਧੀ ਕਰ।
ਨਹੀਂ, ਤੇ ਸਮਾਨ ਕਾਫੀ ਆਇਆ ਤੇ ਬਿਸਕੁਟ ਭੁਜੀਆ ਦਾ ਬਹੁਤ ਜ਼ਿਆਦਾ, ਮਕਰੋਨੀਆਂ ਵਗੈਰਾ ਦੇਖੋ ਤੁਸੀਂ ਕਾਫੀ ਆ। ਤੇ ਉਧਰ ਸੇਵੀਆਂ ਵਗੈਰਾ, ਹੋਰ ਲਟਰਮ ਪੁਟਰਮ ਬਹੁਤ ਸਾਰਾ ਹੈ ਜੀ। ਤੇ ਰਸ਼ ਵੀ ਕਾਫੀ ਹੈਗਾ ਆ, ਸੰਡੇ ਕਰਕੇ ਰਸ਼ ਵੀ ਸ਼ਾਇਦ ਤਾਂ ਹੀ ਆ। ਲਓ ਜੀ। ਇੱਧਰ ਮਟਰੀ ਵੀ ਮਿਲ ਜੂਗੀ ਇਹਨਾਂ ਨੇ, ਇਹ ਦੇਖੋ ਮਟਰੀ ਵੀ, ਮੱਠੀਆਂ ਵੀ ਇਸ ਤਰ੍ਹਾਂ ਦਾ। ਤੇ ਇੱਦਾਂ ਦੇ ਭੁਜੀਏ ਵੀ ਤੁਹਾਨੂੰ, ਇਹ ਦੇਖੋ ਸਮਾਨ ਹਰ ਇੱਕ ਤਰ੍ਹਾਂ, ਫਰੂਟੀਆਂ ਵਗੈਰਾ ਮਿਲ ਜਾਣੀਆਂ, ਹਰ ਇੱਕ ਤਰ੍ਹਾਂ ਸਮਾਨ ਵਾ। ਤੇ ਲੋ ਜੀ, ਮਟਰੀ ਜਿੱਦਾਂ ਦੀ ਮਰਜ਼ੀ, ਚਨੇ ਲੈਣੇ ਆ, ਚਨੇ ਵੀ ਮਿਲ ਜੂਗੇ ਤੁਹਾਨੂੰ, ਇਸ ਤਰ੍ਹਾਂ ਚਨੇ ਵੀ ਮਿਲ ਜੂਗੇ। ਦੇਖੋ ਚਨਿਆਂ ਦੇ ਪੈਕਟ ਤੇ ਮੱਠੀਆਂ ਮਿਲ ਜੂਗੀਆਂ। ਇਹ ਸਾਰਾ ਤਲਣ ਵਾਲਾ ਸਮਾਨ ਵਾ, ਇਹ ਦੇਖੋ, ਇਹ ਤਲਣ ਵਾਲਾ ਸਮਾਨ ਆ ਸਾਰਾ ਹੀ।
ਤੇ ਇਸ ਤਰ੍ਹਾਂ ਕਾਫੀ ਇੱਦਾਂ ਸਮਾਨ ਵਾ। ਇੱਧਰ ਆ ਸੇਮੀਆਂ ਆ ਗਈਆਂ, ਮਕਰੋਨੀ ਵਗੈਰਾ ਆ ਗਈ ਤੇ ਬਿਸਕੁਟ ਵੀ ਹਰ ਤਰ੍ਹਾਂ ਦੇ। ਦੂਸਰੇ ਸਾਈਡ ਜਾ ਕੇ ਦਿਖਾਣੇ ਆ। ਤੇ ਮਾਹਾਂ ਦੀਆਂ ਬੜੀਆਂ, ਪਾਪੜ ਵਗੈਰਾ ਹੋਏ, ਕਾਫੀ ਸਮਾਨ ਵਾ। ਤੇ ਇਸ ਤਰਫ 280 ਰੁਪਏ ਦਾ। ਇੱਧਰ ਮਖਾਣੇ ਆ 280 ਰੁਪਏ ਦੇ, 250 ਗ੍ਰਾਮ 280 ਰੁਪਏ ਦੇ ਲੱਗੇ ਹੋਏ ਆ। ਇੱਧਰ ਬੇਸਣ ਮਿਲ ਜੂਗਾ ਤੁਹਾਨੂੰ ਅੱਧਾ ਅੱਧਾ ਕਿੱਲੋ ਦਾ, ਇਹ ਵੀ ਬੇਸਣ ਵਾ ਮਿਲ ਜੂਗਾ। ਕੋਕੋਨਟ ਪਾਊਡਰ ਮਿਲ ਜੂਗਾ ਹੈ ਨਾ, ਮੈਗੀ ਵਗੈਰਾ, ਨਿਊਡਲ ਤੇ ਕਾਫੀ ਸਮਾਨ ਆ। ਇਹ ਦੇਖੋ, ਚਕਲੀਆਂ ਮਿਲ ਜੂਗੀ, ਚਕਲੀਆਂ ਪੁਰਾਣੀਆਂ ਚਕਲੀਆਂ ਤਾਂ ਪਹਿਲਾਂ ਹੀ ਆ, ਕਾਫੀ ਸਮਾਨ ਆਇਆ ਹੋਇਆ ਜਿਹੜਾ। ਇੱਧਰ ਤੁਹਾਨੂੰ ਭੁਜੀਏ ਵਗੈਰਾ ਵੀ ਕਾਫੀ ਲੱਗੇ ਹੋਏ ਆ ਤੇ ਹਰ ਇੱਕ ਤਰ੍ਹਾਂ ਦੇ ਆ। ਤੇ 38 38 ਰੁਪਏ 'ਚ ਭੁਜੀਏ ਦੇ ਪੈਕਟ ਆ, ਬਿਸਕੁਟ ਮਿਲ ਜੂਗੇ ਤੁਹਾਨੂੰ। ਇਹ ਵੀ ਦੇਸੀ ਘੇ ਵਾਲੇ ਬਿਸਕੁਟ ਵੀ ਤੁਹਾਨੂੰ ਮਿਲ ਜੂਗੇ। ਇਹ ਦੇਖੋ, ਦੇਸੀ ਘੇ ਦੇ ਬਿਸਕੁਟ ਵਾ, ਇਹ ਵੀ ਤੁਹਾਨੂੰ ਇਸ ਤਰ੍ਹਾਂ ਪੈਕਿੰਗ ਮਿਲ ਜੂਗੀ ਤੇ ਛੋਟੀ ਜਿਹੀ ਪੈਕਿੰਗ ਮਿਲ ਜੂਗੀ। ਤੇ ਇੱਧਰ ਬਾਕੀ ਵੀ ਬਿਸਕੁਟ ਆਏ ਹੋਏ ਆ ਤੇ ਕਾਫੀ ਬਿਸਕੁਟ ਲੱਗੇ ਹੋਏ ਤੇ ਇਹ ਸਾਰੇ 38 38 ਰੁਪਏ 'ਚ ਵਾ। ਇੱਧਰ ਵੀ ਤੁਹਾਨੂੰ ਬਿਸਕੁਟ ਮਿਲ ਜੂਗੇ, ਇਸ ਤਰ੍ਹਾਂ ਸਾਰੇ ਬਿਸਕੁਟ ਮਿਲ ਜੂਗੇ। ਲਓ ਜੀ, ਜਿੱਦਾਂ ਦੇ ਮਰਜ਼ੀ ਚੈਰੀ ਵਾਲੇ ਬਿਸਕੁਟ ਲੈ ਜਾਓ। ਆਹ ਦੇਖੋ, ਇਹ ਦੇਖੋ ਚੈਰੀ ਵਾਲੇ ਬਿਸਕੁਟ ਤੇ ਹਰ ਇੱਕ ਤਰ੍ਹਾਂ ਦੇ ਬਿਸਕੁਟ ਮਤਲਬ ਕਿ ਲੱਗੇ ਹੋਏ ਆ। ਬਿਸਕੁਟ ਵੀ ਕਈ ਤਰ੍ਹਾਂ ਦੇ ਆ, ਚੈਰੀ ਵਾਲੇ ਆ, ਡਰਾਈ ਫਰੂਟ ਵਾਲੇ ਬਿਸਕੁਟ ਮਿਲ ਜੂਗੇ ਤੁਹਾਨੂੰ। ਹਰ ਇੱਕ ਤਰ੍ਹਾਂ ਦੇ ਬਿਸਕੁਟ ਲੱਗੇ ਹੋਏ ਆ ਜੀ। ਤੇ ਜਿੱਦਾਂ ਦੇ ਮਰਜ਼ੀ ਲੈ ਜਾਓ। ਆਹ ਆਟੇ ਵਾਲੇ ਲੈਣੇ ਆਹ ਲੈ ਜਾਓ, ਦੇਸੀ ਘੇ ਵਾਲੇ ਲੈਣੇ ਉਹ ਲੈ, ਚਕਲੀਆਂ ਲੈ ਜਾਓ। ਭੁਜੀਏ ਦੇ ਪੈਕਟ ਲੱਗੇ ਹੋਏ ਆ ਇਸ ਤਰ੍ਹਾਂ ਤੇ 38 38 ਰੁਪਏ ਸੀਗੇ। ਇੱਧਰ ਤੁਸੀਂ ਇਹ ਲੈ ਜਾਣੀਆਂ ਪਕੌੜੀਆਂ ਤੇ ਸਬਜ਼ੀ ਵਾਲੀਆਂ ਪਕੌੜੀਆਂ, ਇਹ ਵੀ ਤੁਹਾਨੂੰ 38 38 ਰੁਪਏ 'ਚ। ਗਿਰੀ ਪਕੌੜੇ ਦੇ ਪੈਕਟ ਆ ਗਏ ਆ। ਕਾਫੀ ਸਾਰਾ ਸਮਾਨ ਆ ਜੀ ਜਿਹੜਾ ਤੁਹਾਨੂੰ ਮਿਲ ਜੂਗਾ। ਤੇ ਲੋ ਜੀ, ਹੋਰ ਰੱਛ ਰਹੀ ਹੈ, ਰੱਛ ਸ਼ਾਮ ਦਾ ਟਾਈਮ ਆ ਤੇ ਫਿਰ ਵੀ ਰੱਛ ਬਹੁਤ ਜ਼ਿਆਦਾ ਆ ਤੇ ਸ਼ਾਮ ਦਾ ਟਾਈਮ ਹੋਣ ਕਰਕੇ ਰੱਛ ਕਾਫੀ ਆ। ਲਓ ਜੀ, ਇੱਧਰ ਤੁਹਾਨੂੰ ਇੱਦਾਂ ਦੇ ਮਤਲਬ ਕਿ ਇਹ ਵੀ ਪੈਕਟ ਮਿਲ ਜੂਗੇ ਮੱਠੀਆਂ ਦੇ ਪੈਕਟ ਵਾ ਇਸ ਤਰ੍ਹਾਂ ਦੇ, ਇਹ ਵੀ ਆ ਗਏ ਆ ਤੇ ਇਹ ਵੀ ਤੁਹਾਨੂੰ ਮੱਠੀਆਂ ਦੇ ਪੈਕਟ ਮਿਲ ਜੂਗੇ। ਤੇ ਇਹ ਵੀ ਟੇਸਟੀ ਹੁੰਦੀ ਆ, ਨਮਕੀਨ ਵਾ, ਟੇਸਟੀ ਆ। ਤੇ ਬਾਕੀ ਪੇਠਾ ਵਗੈਰਾ ਆ ਤੇ ਸੋਨ ਪਾਪੜੀ ਆ, ਪੇਠਾ ਆ ਤੇ ਇੱਦਾਂ ਦੇ ਡੱਬੇ ਟੋਫੀਆਂ ਵਗੈਰਾ ਦੇ ਵੀ ਮਿਲ ਜੂਗੇ। ਤੇ ਟਿਫਨ ਬਾਕਸ 80 ਰੁਪਏ 'ਚ ਲਓ। ਤੇ ਇੱਧਰ ਤੁਹਾਨੂੰ ਲਿਮਕਾ, ਕੋਕ ਤੇ ਜੂਸ ਦੀਆਂ ਬੋਤਲਾਂ, ਮਾਜਾ ਵਗੈਰਾ, ਜੇ ਛੋਟੀਆਂ ਬੋਤਲਾਂ ਲੈਣੀਆਂ ਉਹ ਵੀ ਤੁਹਾਨੂੰ ਮਿਲ ਜੂਗੇ। ਛੋਟੀਆਂ ਬੋਤਲਾਂ ਵੀ ਲੱਗੀਆਂ ਆ, ਵੱਡੀਆਂ ਵੀ ਮਿਲ ਜੂਗੀਆਂ।
ਇਹ ਬਟਰ ਬਿਸਕੁਟ ਆਏ ਆ ਤੇ ਇਹ 17 ਰੁਪਏ ਦਾ ਪੈਕਟ ਵਾ, 17 ਰੁਪਏ 'ਚ ਦੋ ਆ ਇਹਦੇ ਵਿੱਚ ਤੇ 17 ਰੁਪਏ 'ਚ, 17 ਰੁਪਏ 'ਚ ਤੁਹਾਨੂੰ ਇਸ ਤਰ੍ਹਾਂ ਬਿਸਕੁਟ ਮਿਲ ਜੂਗੇ ਤੇ ਬਟਰ ਵਾਲੇ ਆਏ ਆ ਬਿਸਕੁਟ। ਤੇ ਗਲੂਕੋਸ ਦੀ ਡੱਬੀ ਸੀ ਜਿਹੜੀ ਆ ਉਹ 30 ਰੁਪਏ ਦੀ ਹੈ, ਦੇਖੋ ਲਿਖਿਆ ਹੋਇਆ ਵੀ ਆ। ਤੇ ਇੱਧਰ
ਦੋ ਲੈ ਲਈਏ।
ਤੁਹਾਨੂੰ ਕੋਕੋਨਟ ਆਇਲ, ਸਰਤਾਜ ਦਾ ਕੋਕੋਨਟ ਆਇਲ ਮਿਲ ਜੂਗਾ। ਇਹ ਹੈਗੀ ਵੱਡੀ ਬੋਤਲ ਹੈਗੀ ਆ 100 ਰੁਪਏ 'ਚ ਤੇ ਜਿਹੜੀਆਂ ਛੋਟੀਆਂ ਆ ਇਹ 60 ਰੁਪਏ ਦੀ ਡੱਬੀਆਂ ਆ। ਤੇ ਇਸ ਤਰ੍ਹਾਂ ਤੁਹਾਨੂੰ 60 ਰੁਪਏ ਦੀ ਕੋਲਾਈਟ, ਇਹ ਸਾਰੀਆਂ ਇਸ ਤਰ੍ਹਾਂ ਤੁਹਾਨੂੰ ਕੋਲਾਈਟ ਦੀਆਂ ਇਸ ਤਰ੍ਹਾਂ ਦੀਆਂ ਬੋਤਲਾਂ ਮਿਲ ਜੂਗੀਆਂ। ਤੇ
ਮਿਰਚਾਂ ਦੇਖਣੀਆਂ।
ਅਲਟਰਾ ਵਾਈਟ, ਤੁਹਾਨੂੰ ਅਲਟਰਾ ਵਾਈਟ ਸੋਪ ਵੀ ਮਿਲ ਜੂਗਾ, ਅਲਟਰਾ ਵਾਈਟ ਸੋਪ ਲੱਗਾ ਹੋਇਆ ਇੱਧਰ। ਤੇ ਇੱਧਰ ਵੱਡੀ ਵੱਡੀ ਸਾਬਣ ਲੱਗਾ ਹੋਇਆ ਤੇ ਹਰ ਇੱਕ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਲੈਣਾ ਚਾਹੁੰਦੇ ਹੋ ਮਿਲ ਜੂਗਾ। ਤੇ ਇਹਦਾ ਦਾਲ ਰਾਜਮਾਂਹ, ਜੇ ਕਾਲੇ ਮਾਂਹ ਲੈਣੇ ਰਾਜਮਾਂਹ ਆ, ਮੂੰਗੀ, ਮੂੰਗੀ ਧੋਤੀ, ਸਾਬਤ ਮੂੰਗੀ, ਰਾਜਮਾਂਹ ਮਿਲੂਗੇ ਚਿੱਤਰੇ, ਮਸਰਾਂ, ਸਾਬਤ ਮਸਰ, ਚਨੇ, ਮੂੰਗੀ ਦਲੀ ਹੋਈ, ਸੋਇਆਬੀਨ, ਇਹ ਚਨੇ, ਇਸ ਤਰ੍ਹਾਂ ਤੁਹਾਨੂੰ ਮੋਠ ਵਗੈਰਾ, ਮਸਰਾਂ ਦੀ ਦਾਲ ਤੇ ਚਨੇ, ਕਾਲੇ ਚਨੇ, ਇਸ ਤਰ੍ਹਾਂ ਤੁਹਾਨੂੰ ਹਰ ਇੱਕ ਦਾਲ ਮਿਲ ਜੂਗੀ। ਤੇ ਰੇਟ ਵੀ ਉੱਤੇ ਲਿਖੇ ਹੋਏ ਆ, ਹਰ ਇੱਕ ਦੇ ਰੇਟ ਲਿਖੇ ਹੋਏ ਆ। ਤੇ ਲੋ ਜੀ, ਇੱਧਰ ਤੁਸੀਂ ਚਾਹੇ ਗਰਮ ਮਸਾਲਾ ਲੈਣਾ ਆ, ਗਰਮ ਮਸਾਲਾ ਆ ਹੈ ਨਾ, ਬਿਰਿਆਨੀ ਮਸਾਲਾ ਹੈ ਨਾ, ਹਰ ਇੱਕ ਤਰ੍ਹਾਂ ਦੇ ਅੰਬਚੂਰਨ ਪਾਊਡਰ ਹੈ ਨਾ, ਕਸ਼ਮੀਰੀ ਚਿੱਲੀ ਪਾਊਡਰ ਤੇ ਪਾਓ ਭਾਜੀ ਪਾਊਡਰ, ਬਟਰ ਪਨੀਰ ਮਸਾਲਾ, ਇਸ ਤਰ੍ਹਾਂ ਤੁਹਾਨੂੰ ਹਰ ਇੱਕ ਚੀਜ਼ ਇੱਥੋਂ ਮਿਲ ਜੂਗੀ। ਤੇ ਰੇਟ ਵੀ ਉੱਤੇ ਲਿਖੇ ਹੋਏ ਆ, 55 ਰੁਪਏ ਦੀ ਹੈ, 55 55। ਪਾਣੀ ਪੂਰੀ ਮਸਾਲਾ ਆਹ ਹੁੰਦਾ, ਪਾਣੀ ਪੂਰੀ ਮਸਾਲਾ। ਹਾਂ, ਆਹ ਚਾਟ ਮਸਾਲਾ।
ਜਿਹੜਾ ਉਹ 'ਚ ਪੈਂਦਾ ਆ, ਜਿਹੜਾ ਉਹ 'ਚ ਪੈਂਦਾ।
ਹਾਂ।
ਹੋਰ ਪੈਂਦਾ।
ਹਾਂ, ਇਹ ਦੇਖ ਲਓ ਇੱਕ ਵਾਰ।
ਇਹ ਲੈਣਾ।
ਤੇ ਇੱਧਰ ਚਾਟ ਮਸਾਲਾ ਨਹੀਂ, ਆਹ ਚਾਟ ਮਸਾਲਾ ਆ ਵਾਲਾ ਜਿਹੜਾ ਫਰੂਟ ਚ ਪਾ ਕੇ ਪੈਂਦਾ ਹੈ।
ਇਹ ਚੀਜ਼ ਤਾਂ ਉਹੀ ਹੈ। ਅਖਰੋਟ ਦਾ।
ਹਾਂ, ਬਲੈਕ ਪੇਪਰ ਪਾਊਡਰ ਮਿਲ ਜੂਗਾ ਤੁਹਾਨੂੰ ਤੇ ਜੀਰਾ ਪਾਊਡਰ ਲੱਗਾ ਹੋਇਆ। ਹਰ ਇੱਕ ਤਰ੍ਹਾਂ ਦੀ ਡੱਬੀ ਤੁਹਾਨੂੰ ਮਿਲ ਜੂਗੀ ਇੱਥੋਂ ਤੇ ਹਿੰਗ ਵਗੈਰਾ ਵੀ ਤੁਹਾਨੂੰ ਮਿਲ ਜੂਗੀ। ਤੇ ਮਸਾਲੇ ਜਿੱਦਾਂ ਦੇ ਮਰਜ਼ੀ, ਚੀਨੀ ਦੇ 5 ਕਿੱਲੋ ਦੇ, 2 ਕਿੱਲੋ ਦੇ ਪੈਕਟ ਲੱਗੇ ਹੋਏ, ਹਰ ਇੱਕ ਤਰ੍ਹਾਂ ਦੇ ਲੱਗੇ ਹੋਏ ਨੇ। ਅਲਮੌਂਡ ਆਇਲ, ਇਹ 130 30 ਦੀ ਬੋਤਲ ਲੱਗੀ ਹੋਈ ਹੈ ਅਲਮੌਂਡ ਆਇਲ ਦੀ, ਇਹ ਦੇਖੋ। ਤੇ 130 ਰੁਪਏ ਦੀ ਬੋਤਲ ਲੱਗੀ ਹੋਈ ਹੈ ਅਲਮੌਂਡ ਆਇਲ ਦੀ। ਤੇ ਸਰਸੋਂ ਆਇਲ ਜਿਹੜਾ ਆ, ਇਹ ਵੀ ਤੁਹਾਨੂੰ 100 ਰੁਪਏ ਦੀ ਮਿਲ ਜੂਗੀ। ਤੇ ਅਲਮੌਂਡ ਡਰੋਪਸ, ਬ੍ਰਹਮੀ ਤੇ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਤੇਲ ਵੀ ਮਿਲ ਜੂਗਾ। ਰੇਟ ਲੱਗੇ ਹੋਏ 100-100 ਰੁਪਇਆ। ਗ੍ਰੀਨ ਡਾਇਮੰਡ ਤੇ ਇੱਧਰ ਵਿਮ ਲਿਕੁਇਡ ਜਿਹੜਾ ਲੱਗਾ ਹੋਇਆ 325 ਦਾ, 315 ਰੁਪਏ 'ਚ ਲੱਗਾ ਹੋਇਆ ਹੈ ਵਿਮ ਲਿਕੁਇਡ। ਇਹ 1.5 ਲੀਟਰ ਦਾ ਪਲੱਸ 500 ਮਿਲੀਲੀਟਰ ਐਕਸਟਰਾ ਮਿਲਣਾ। 325 ਦਾ ਵਿਮ, 1.5 ਲੀਟਰ ਦਾ 500 ਮਿਲੀਲੀਟਰ ਐਕਸਟਰਾ ਮਿਲ ਜਾਣਾ ਆ। ਇਸ ਤਰ੍ਹਾਂ ਇਹ ਤੁਹਾਨੂੰ ਡਿਸ਼ ਵਾਸ਼ ਇਹ ਮਿਲ ਜੂਗਾ 65 65 ਰੁਪਏ ਦੇ, ਭਾਂਡੇ ਮਾਂਜਣ ਵਾਲੇ। ਤੇ ਇੱਧਰ ਵਿਮ ਦਾ ਮਿਲ ਜਾਣਾ ਹੈ ਨਾ, ਇਹ ਵੀ 160 ਰੁਪਏ ਨੂੰ ਆ। ਤੇ ਇੱਧਰ ਤੁਸੀਂ ਲਿਕੁਇਡ ਜਿੱਦਾਂ ਦੇ ਮਰਜ਼ੀ ਲੈ ਜਾਓ। ਹਾਰਪਿਕ 60 60 ਰੁਪਏ ਦੀਆਂ ਬੋਤਲਾਂ ਲੱਗੀਆਂ ਹੋਈਆਂ ਹਾਰਪਿਕ ਦੀਆਂ। ਤੇ ਇੱਧਰ ਪ੍ਰਿਲ ਲੱਗੀ ਹੋਈ ਆ 190 ਰੁਪਏ 'ਚ। ਤੇ ਮਾਰਗੋ ਲੱਗਾ ਹੋਇਆ ਸਾਬਣ। ਤੇ ਇੱਧਰ ਅਲਟਰਾ ਵਾਈਟ ਵੀ ਲੱਗਾ ਹੋਇਆ। ਬਰੱਸ਼ ਵਗੈਰਾ ਵੀ ਲੈ ਜਾਣੇ ਤੇ ਬਰੱਸ਼ ਵਗੈਰਾ ਵੀ ਲੱਗੇ ਹੋਏ ਆ, ਦੇਖੋ ਜੀ। ਬਰੱਸ਼ ਵੀ ਲੱਗੇ ਹੋਏ ਆ 20 ਰੁਪਏ ਦੇ, 11 ਪਲੱਸ 2 ਫ੍ਰੀ। ਹਾਂ, 20 ਰੁਪਏ। ਤੇ ਦੇਖੋ ਲਿਖੇ ਹੋਏ ਆ ਬਰੱਸ਼ ਵੀ ਬਥੇਰੇ, ਟੂਥ ਬਰੱਸ਼ ਵੀ ਤੁਹਾਨੂੰ ਮਿਲ ਜੂਗੇ, ਇੱਥੇ ਲੱਗੇ ਹੋਏ ਆ। ਤੇ ਇੱਧਰ ਜਲ ਜੀਰੇ ਦੀਆਂ ਵੀ ਲੱਗੀਆਂ ਹੋਈਆਂ ਪੇਟੀਆਂ, ਤੁਸੀਂ ਪੇਟੀਆਂ ਵੀ ਲਿਜਾ ਸਕਦੇ ਹੋ ਜਲ ਜੀਰੇ ਦੀਆਂ। ਤੇ ਜਿੱਦਾਂ ਦਾ ਮਰਜ਼ੀ ਹਰ ਇੱਕ ਤਰ੍ਹਾਂ ਠੰਡਾ।
ਇਹ 'ਚ ਵਾਈਟ ਵੀ ਆ, ਉਹ ਵੀ ਆ।
ਹਾਂ, ਆਹੋ, ਦੋ ਤਰ੍ਹਾਂ ਦੀ ਆ, ਜਲ ਜੀਰਾ ਵੀ ਹੈਗਾ ਆ ਤੇ ਦੂਸਰਾ ਵੀ ਆ, ਲੈਮਨ ਵਾਲਾ ਵੀ ਆ। ਤੇ ਦੋ ਤਰ੍ਹਾਂ ਦੀਆਂ ਬੋਤਲਾਂ ਮਿਲਦੀਆਂ ਇੱਥੇ। ਚਾਏ, ਇਲਾਇਚੀ ਚਾਹ ਵੀ ਤੁਹਾਨੂੰ ਗੋਲਡ ਦੀ ਚਾਹ ਮਿਲ ਜੂਗੀ, ਇਲਾਇਚੀ ਟੀ। ਤੇ ਇਸ ਤਰ੍ਹਾਂ ਚਾਹ ਪੱਤੀਆਂ, ਹਰ ਇੱਕ ਤਰ੍ਹਾਂ ਦੀ ਚਾਹ ਪੱਤੀਆਂ ਮਿਲ ਜੂਗੀਆਂ ਤੁਹਾਨੂੰ। ਤੇ ਇੱਧਰ ਪੋਹਾ ਵੀ ਲੱਗਾ ਹੋਇਆ ਆ, ਪੋਹਾ ਵੀ ਲੱਗਾ ਹੋਇਆ। ਤੇ ਇੱਧਰ ਵੀ ਤੁਹਾਨੂੰ ਚਾਹ ਮਿਲ ਜੂਗੀ, ਇੱਦਾਂ ਡੱਬੇ ਵੀ ਚਾਹ ਪੱਤੀ ਦੇ ਮਿਲ ਜੂਗੇ। ਤੇ ਬੇਸਣ ਤੇ ਚਾਵਲ, ਬਰਾਊਨ ਚਾਵਲ ਮਿਲ ਜੂਗੇ ਤੇ ਕਣੀ ਵੀ ਮਿਲ ਜੂਗੀ ਤੇ ਪੌਣ ਵੀ ਮਿਲ ਜੂਗੀ 96 ਰੁਪਈਏ। ਤੇ ਇੱਧਰ ਵੀ ਇਸ ਤਰ੍ਹਾਂ ਆਟਾ ਲੱਗਾ ਹੋਇਆ ਹੈ, ਚਾਵਲ ਲੱਗੇ ਹੋਏ ਆ। ਤੁਹਾਨੂੰ ਦਾਲਾਂ ਵੀ ਹਰ ਇੱਕ ਤਰ੍ਹਾਂ ਦੀਆਂ ਮਿਲ ਜੂਗੀਆਂ ਜਿੰਨੀਆਂ ਦੀਆਂ ਮੋਠ ਤੇ ਮੋਠ ਵੀ ਮਿਲ ਜੂਗੇ। ਤੇ ਲੋ ਜੀ, ਦਾਲਾਂ ਹਰ ਇੱਕ ਤਰ੍ਹਾਂ ਦੀਆਂ ਦਾਲਾਂ ਮਿਲ ਜੂਗੀਆਂ।